ਆਮ ਆਦਮੀ ਪਾਰਟੀ ਦੇ ਸੂਬਾ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਦੇ ਵੱਲੋਂ ਬਟਾਲਾ ਦੇ ਨਗਰ ਨਿਗਮ ਨੂੰ ਸਫਾਈ ਕਰਨ ਦੇ ਮੰਤਵ ਦੇ ਨਾਲ ਚਾਰ ਟਰੈਕਟਰ ਟਰਾਲੀਆਂ ਨਵੀਆਂ ਅਤੇ ਫਾਇਰ ਬ੍ਰਿਗੇਡ ਨੂੰ ਇੱਕ ਅਤੀ ਆਧੁਨਿਕ ਗੱਡੀ ਦਿੱਤੀ ਗਈ ਹੈ। ਇਸ ਦੌਰਾਨ ਵਿਧਾਇਕ ਕਲਸੀ ਨੇ ਕਿਹਾ ਕਿ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਕਦੇ ਵੀ ਬਟਾਲਾ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਪਰ ਜੇ ਕਦੇ ਘਟਨਾ ਵਾਪਰ ਗਈ ਤੇ ਜੋ ਗੱਡੀ ਹੁਣ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਹੈ, ਇਹ ਜਿੰਨੀ ਮਰਜ਼ੀ ਵੱਡੀ ਬਿਲਡਿੰਗ ਹੋਵੇ, ਜੇਕਰ ਉਸ ਥੱਲੇ ਕੋਈ ਜਾਨੀ ਨੁਕਸਾਨ ਹੋਣ ਦਾ ਖਦਸ਼ਾ ਹੋਏਗਾ ਤਾਂ ਇਹ ਫਾਇਰ ਬ੍ਰਿਗੇਡ ਦੀ ਗੱਡੀ ਕੋਸ਼ਿਸ਼ ਕਰੇਗੀ ਕਿ ਨੁਕਸਾਨ ਘੱਟ ਤੋਂ ਘੱਟ ਹੋਵੇ ਤੇ ਜਾਨੀ ਨੁਕਸਾਨ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਚਾਹੇ ਪਾਣੀ ਦੇ ਵਿੱਚ ਕੰਮ ਕਰਨਾ ਹੋਵੇ ਜਾਂ ਡਿੱਗੀ ਹੋਈ ਬਿਲਡਿੰਗ ਤੇ ਕੰਮ ਕਰਨਾ ਹੋਵੇ, ਇਹ ਗੱਡੀ ਪੂਰੀ ਤਰ੍ਹਾਂ ਦੇ ਨਾਲ ਸਕਸ਼ਮ ਹੈ। ਪਿਛਲੇ ਲੰਬੇ ਸਮੇਂ ਤੋਂ ਕਦੇ ਕਾਰਪੋਰੇਸ਼ਨ ਨੂੰ ਨਵੀਂ ਮਸ਼ੀਨਰੀ ਨਹੀਂ ਮਿਲੀ ਸੀ। ਅਸੀਂ ਨਵੀਂ ਮਸ਼ੀਨਰੀ ਦੇ ਕੇ ਬਟਾਲਾ ਦੀ ਸਫਾਈ ਦੇ ਵਿੱਚ ਇੱਕ ਮੀਲ ਪੱਥਰ ਸਾਬਤ ਕਰ ਰਹੇ ਹਾਂ। Star News Punjabi Tv ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਅ, ਬੜੀ ਖੁਸ਼ੀ ਦੀ ਗੱਲ ਹੈ ਵੀ ਬਟਾਲਾ ਵਾਸੀ ਅਕਸਰ ਅ, ਬਟਾਲੇ ਹਲਕੇ ਨੂੰ ਪਛੜਿਆ ਏਰੀਆ ਕਿਹਾ ਜਾਂਦਾ ਸੀ, ਕਿਉਂਕਿ ਅ, ਮੈਂ ਇਹ ਨਹੀਂ ਕਹਿੰਦਾ ਵੀ ਚਲੋ ਜਿਨ੍ਹਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਲੱਗੀ, ਡਿਊਟੀਆਂ ਲੱਗੀਆਂ, ਲੋਕਾਂ ਨੇ ਤੇ ਵੋਟਾਂ ਪਾਉਣੀਆਂ ਹੁੰਦੀਆਂ, ਲੋਕਾਂ ਦਾ ਫਰਜ਼ ਹੁੰਦਾ, ਪਰ ਅੱਗੋਂ ਅ, ਅਗਲਿਆਂ ਤੇ ਵੀ ਡਿਪੈਂਡ ਹੁੰਦਾ ਵੀ ਕਿੰਨੀ ਕੁ ਮਿਹਨਤ ਕਰਨੀ ਹੈ। ਸੋ ਮੈਂ ਅੱਜ ਮਾਣ ਨਾਲ, ਖੁਸ਼ੀ ਨਾਲ ਇਹ ਗੱਲ ਕਹਿ ਸਕਦਾ ਵੀ ਜੋ ਜੋ ਜਿੱਥੇ ਜਿੱਥੇ ਕੋਈ ਕਮੀ ਨਜ਼ਰ ਆ ਰਹੀ ਹੈ, ਸਰਕਾਰ ਵੱਲੋਂ ਔਰ ਅਫਸਰਾਂ ਵੱਲੋਂ, ਸਾਡਿਆਂ ਵੱਲੋਂ ਕੋਈ ਕਮੀ ਜਿਹੜੀ ਆ ਉਹਨੂੰ ਰਹਿਣ ਨਹੀਂ ਦਿੱਤੀ ਜਾ ਰਹੀ। ਸਟੈਪ ਬਾय ਸਟੈਪ ਆਪਾਂ ਜਿਹੜੀਆਂ ਉਹ ਕਮੀਆਂ ਨੂੰ ਪੂਰਾ ਕਰਦੇ ਹੋਏ ਨਜ਼ਰ ਆ ਰਹੇ ਹਾਂ। ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਚਾਰ ਨਵੇਂ ਟਰੈਕਟਰ ਜਿਹੜੇ ਆ ਤੁਹਾਡੇ ਸਾਹਮਣੇ, ਜਿਨ੍ਹਾਂ ਨੂੰ ਅੱਜ ਆਪਾਂ ਗਰਾਊਂਡ ਤੇ ਉਤਾਰਾਂਗੇ, ਤਾਂ ਜੋ ਕਿ ਸਾਡੇ ਸ਼ਹਿਰ ਦੇ ਵਿੱਚੋਂ ਜਿਹੜੀ ਕੂੜੇ ਦੀ ਹੋਰ ਸਮੱਸਿਆ ਵਾ, ਉਹਨਾਂ ਦਾ ਵੀ ਆਪਾਂ ਹੱਲ ਕਰ ਸਕੀਏ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊਗਾ ਅ, ਦੀਵਾਲੀ ਵਾਲੇ ਦਿਨ ਜਿਹੜੀਆਂ ਸਾਡੀਆਂ ਫਾਇਰ ਦੀਆਂ ਜਿਹੜੀਆਂ ਗੱਡੀਆਂ ਸੀ, ਮੈਂ ਇੱਕ ਗੱਲ ਤੇ ਮਾਣ ਨਾਲ ਕਹਿ ਸਕਦਾ, ਮੀਡੀਆ ਨਾਲੋਂ ਤੇਜ਼ ਉਹਨਾਂ ਤੋਂ ਪਹੁੰਚਣ ਤੋਂ ਪਹਿਲਾਂ ਹੀ ਅੱਗ ਬੁਝਾਈ ਹੁੰਦੀ ਸੀ। ਇਹ ਗੱਲ ਮੰਨਦੇ ਹੋ ਕਿ ਨਹੀਂ ਮੰਨਦੇ? ਸੋ ਅ, ਮੈਂ ਆਪਣੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਉਹਨਾਂ ਦਾ ਧੰਨਵਾਦ ਕਰਦਾ, ਆਪਣੇ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਜਿਹੜਾ ਦਿਨ ਤਿਉਹਾਰ ਹੁੰਦਾ ਹੈ, ਇਹਦੇ ਵਿੱਚ ਸ਼ਹਿਰ ਵਾਲੇ ਤੇ ਖੁਸ਼ੀਆਂ 'ਚ ਝੂਮਰੇ ਉੱਠਦੇ ਆ, ਪਰ ਜਿਹੜੀ ਅਫਸਰ ਜਾਂ ਸਾਡੇ ਵਰਗੇ ਸਿਆਸੀ ਬੰਦੇ ਹੁੰਦੇ ਨੇ, ਇਹਨਾਂ ਦੀ ਜਾਨ ਜਿਹੜੀ ਆ ਉਹ ਕੜਿੱਕੀ 'ਚ ਫਸੀ ਹੁੰਦੀ ਆ ਵੀ ਪ੍ਰਮਾਤਮਾ ਸੁੱਖੀ ਸਾਂਦੀ ਜਿਹੜਾ ਇਹ ਦਿਨ ਕਢਾ ਦੇਵੇ। ਪਰ ਬਟਾਲੇ 'ਚ ਦੋ ਕੁ ਅ, ਐਸੀਆਂ ਜਿਹੜੀਆਂ ਅੱਗ ਵਾਲੀਆਂ ਘਟਨਾਵਾਂ ਨਜ਼ਰ ਆਈਆਂ ਸੀ, ਇੱਕ ਕੌਸ਼ੱਲਿਆ ਦੇਵੀ ਹਸਪੀਟਲ ਸਾਹਮਣੇ, ਇੱਕ ਝੁੱਗੀਆਂ ਦੇ ਵਿੱਚ। ਸੋ ਸਾਡੀਆਂ ਟੀਮਾਂ ਚੌਵੀ ਘੰਟੇ ਤਿਆਰ ਬਰ ਤਿਆਰ ਬੈਠੀਆਂ ਸੀ ਵੀ ਕਿਤੇ ਨਾ ਕਿਤੇ ਕੋਈ ਵੀ ਅਗਰ ਮਿਸਹੈਪਨਿੰਗ ਹੁੰਦੀ ਆ ਤੇ ਆਪਾਂ ਸਮੇਂ ਸਿਰ ਪਹਿਲਾਂ ਉਹਨੂੰ ਕਵਰ ਕਰ ਲਈਏ। ਤੇ ਉਹ ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ ਜਿਹਨੇ ਬਾਖੂਬੀ ਆਪਣੀ ਡਿਊਟੀ ਨਿਭਾਈ ਹੈ, ਔਰ ਮੈਂ ਸਲੂਟ ਹੈ ਇਹਨਾਂ ਅਫਸਰਾਂ ਨੂੰ ਜਿਹੜੇ ਰਾਤ ਦਿਨ ਚੌਵੀ ਘੰਟੇ ਇਹਨਾਂ ਨੇ ਆਪਣੀ ਡਿਊਟੀ ਤੇ ਹਾਜ਼ਰ ਰਹਿ ਕੇ ਆਪਣੇ ਬਟਾਲੇ ਲੋਕਾਂ ਦੀ ਜਿਹੜੀ ਸੇਵਾ ਕੀਤੀ ਹੈ।
ਜਿਹੜੀ ਇਹ ਨਵੀਂ ਗੱਡੀ ਆਈ ਹੈ, ਇਹ ਕੀ ਕੰਮ ਕਰੇਗੀ?
ਦੇਖੋ, ਇਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਵੀ ਜਦੋਂ ਕਿਤੇ ਬਿਲਡਿੰਗਾਂ ਢਹਿ ਢੇਰੀ ਹੋ ਜਾਂਦੀਆਂ ਸੀ, ਸਾਨੂੰ ਅੰਦਰੋਂ ਬੰਦੇ ਕੱਢਣ ਦੇ ਵਿੱਚ ਦਿੱਕਤ ਆਉਂਦੀ ਸੀ। ਇਹਦੇ ਨਾਲ ਨਾਲ ਇੱਕ ਤੇ ਆਪਾਂ ਉਹ ਵੀ ਕੰਮ ਕਰ ਸਕਦੇ ਹਾਂ, ਔਰ ਨਾਲ ਦੇ ਨਾਲ ਜਿਸ ਤਰ੍ਹਾਂ ਵੀ ਉੱਚੀਆਂ ਬਿਲਡਿੰਗਾਂ ਨੇ, ਜਿਸ ਤਰ੍ਹਾਂ ਕੋਈ ਅੱਗ ਜ਼ਿਆਦਾ ਲੱਗ ਜਾਂਦੀ ਹੈ, ਸਾਨੂੰ ਇਹਨੂੰ ਪ੍ਰੋਪਰਲੀ ਇਹ ਇੱਕ ਨਵੀਂ ਆਧੁਨਿਕ ਢੰਗ ਦੀ ਜਿਹੜੀ ਗੱਡੀ ਆਪਾਂ ਲੈ ਕੇ ਆਏ ਹਾਂ ਵੀ ਆਪਾਂ ਤੇ ਇਹੋ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਕੋਈ ਵੀ ਐਸੀ ਮਿਸ ਹੈਪਨਿੰਗ ਨਾ ਹੋਵੇ, ਪਰ ਜੇ ਇਨ ਕੇਸ ਹੁੰਦੀ ਆ ਤੇ ਅਸੀਂ ਤਿਆਰ ਬਰ ਤਿਆਰ ਰਹੀਏ। ਸੋ ਮੈਂ ਸਾਰੀ ਸਮੁੱਚੀ ਟੀਮ ਦਾ, ਕਮਿਸ਼ਨਰ ਸਾਹਿਬ ਦਾ, ਸਾਰੀ ਟੀਮ ਜਿੰਨੀ ਵੀ ਸਾਡੇ ਅਫਸਰ ਸਾਹਿਬ ਸਾਹਿਬਾਨ, ਸਾਡੇ ਸ਼ਰਮਾ ਸਾਹਿਬ, ਸੋ ਇੱਕ ਪਰਿਵਾਰ ਇੱਕ ਟੀਮ ਨਾਲ ਹੀ ਕੰਮ ਜਿਹੜਾ ਹਮੇਸ਼ਾ ਸਕਸੈਸਫੁਲ ਹੁੰਦਾ। ਮੈਂ ਰਿਣੀ ਹੈ ਇਹਨਾਂ ਦਾ।
ਤਰਨ ਤਾਰਨ ਦੀ ਕੀ ਪੋਜੀਸ਼ਨ ਹੈ?
ਉਹ ਉਹ ਬਟਾਲੇ ਤੋਂ ਬਾਅਦ ਦੀ ਗੱਲ ਆ, ਬਾਹਰ ਕਰ ਲੈਂਦੇ।